ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ ਵੀਰ ਕਹਿੰਦੇ ਵੀ ਆਪਾਂ ਕੱਟੀ ਲੈਣੀ ਹੈ ਤੇ ਲੈਣੀ ਹੈ ਟੌਪ ਦੀ। ਦੋਸਤੋ, ਇੱਕੋ ਘਰੇ ਨੌ ਦਸ ਟੌਪ ਕਲਾਸ ਕੱਟੀਆਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਪਿੰਡ ਹੈਗਾ ਰਾਈਆ ਤੇ ਜ਼ਿਲ੍ਹਾ ਹੈਗਾ ਬਠਿੰਡਾ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਨੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੰਡਤ ਜੀ, ਰਾਮ ਰਾਮ।
ਨਾਮ ਐਡਰੈਸ ਕਨਫਰਮ ਕਰਵਾ ਲਓ ਜੀ ਆਪਣਾ।
ਐਡਰੈਸ ਜੀ ਆਪਣਾ ਪਿੰਡ ਰਾਈਆ,
ਪਿੰਡ ਰਾਈਆ,
ਜ਼ਿਲ੍ਹਾ ਬਠਿੰਡਾ, ਮੋਬਾਈਲ ਅਠਾਨਵੇਂ ਸੱਤ ਪਚਾਸੀ ਪਚਾਸੀ ਸੱਤ ਇੱਕੀ।
ਜ਼ਿਲ੍ਹਾ ਬਠਿੰਡਾ ਦੇ ਮੋਬਾਈਲ ਨੰਬਰ ਕਿੰਨਾ ਜੀ? ਅਠਾਨਵੇਂ ਸੱਤ ਸੌ ਪਚਾਸੀ ਪਚਾਸੀ ਸੱਤ ਸੌ ਇੱਕੀ। ਜਿਹੜੀਆਂ ਵੀਰੇ ਆਪਾਂ ਕੱਟੀਆਂ ਵੀਡੀਓ 'ਚ ਦਿਖਾ ਰਹੇ ਆਂਗੇ, ਇਹ ਆਪਣੀਆਂ ਲਈਆਂ ਹੋਈਆਂ ਨੇ ਕਿ ਘਰ ਦੀਆਂ ਨੇਗੀਆਂ?
ਇਹ ਲਈਆਂ ਹੋਈਆਂ ਨੇ ਭਰਾ ਆਪਣੀਆਂ, ਸਾਰੀਆਂ ਖਰੀਦੀਆਂ ਨੇ।
ਕੱਟੀਆਂ ਆਪਣੀਆਂ ਲਈਆਂ ਹੋਈਆਂ, ਖਰੀਦੀਆਂ ਹੋਈਆਂ ਨੇ, ਪਰ ਹੈਗੀਆਂ ਸਾਰੀਆਂ ਚੰਗੀਆਂ ਮੱਝਾਂ ਦੀਆਂ ਨੇ।
ਹਾਂ, ਬਸ ਸਾਹਮਣੇ ਆ ਜੀ ਤੁਹਾਡੇ।
ਤੇ ਰੇਟ ਵੀਡੀਓ ਦੇ ਵਿੱਚ ਹੋਣਗੇ ਕਿ ਫੋਨ ਤੇ ਕਰਾਂਗੇ ਜੀ?
ਫੋਨ ਤੇ ਕਰ ਲਾਂਗੇ, ਕਈ ਵਾਰੀ ਆਧਾਰ ਸੁਧਾਰ ਵਾਲੇ ਹੁੰਦੇ, ਉਹਨਾਂ ਨੂੰ ਮਾੜਾ ਮੋਟਾ ਕਰਨਾ ਪੈਂਦਾ।
ਠੀਕ ਹੈ ਜੀ। ਤੇ ਜਿਹੜੀ ਪਹਿਲੇ ਨੰਬਰ ਤੇ ਬੂਰੀ ਕੱਟੀ ਦੇਖੀ ਜਾਂਦੇ ਆਂਗੇ, ਇਹਦੀ ਕੀ ਡਿਟੇਲ ਹੈ, ਕਿੰਨੀ ਕੁ ਉਮਰ ਹੈਗੀ?
ਇਹ ਖੀਰੀਆਂ ਨੇ ਵੀਰ,
ਖੀਰੀਆਂ ਤੋਂ ਸਾਰੀਆਂ ਹੀ ਕੱਟੀਆਂ ਦੋਸਤੋ ਦੁੱਧ ਦੰਦ ਨੇਗੀਆਂ, ਇੱਕ ਕੱਟੀ ਦੋ ਦੰਦ ਹੈਗੀ।
ਇੱਕ ਦੋ ਦੰਦ ਆ। ਹਾਂ,
ਜਿਹੇ ਜੀ ਗੱਲ ਹੋਊਗੀ ਉਹੋ ਜੀ ਆਪਾਂ ਗੱਲ ਦੱਸ ਕੇ ਦੇਵਾਂਗੇ। ਵੀਰ ਕਹਿੰਦਾ ਵੀ ਚਾ ਸਾਰੀਆਂ ਦੇ ਚਾਰ ਚਾਰ ਥਣ ਨੇ ਦੋਸਤੋ ਕੱਟੀਆਂ ਦੇ, ਕੋਈ ਫੋਟ ਸਾਂਗ ਨਹੀਂ, ਸਿੰਗ ਸਾਰੀਆਂ ਦੇ ਹੀ ਗੋਲ ਨੇਗੇ, ਕੱਚੀ ਉਮਰ ਦੀਆਂ ਦੋਸਤੋ ਕੱਟੀਆਂ ਨੇਗੀਆਂ।
ਚਾਰ ਚਾਰ ਥਾਣਾ ਸਾਰੀਆਂ ਦੇ।
ਮਾੜੀ ਖੋਲ ਕੇ ਜਿਹੜੀ ਪਹਿਲੇ ਨੰਬਰ ਵਾਲੀ ਕੱਟੀ ਆਈ, ਖੋਲ ਕੇ ਗੇੜਾ ਦਵਾ ਦਿਓ। ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਓ। ਦੋਸਤੋ, ਕੰਟੈਕਟ ਨੰਬਰ ਆਪਾਂ ਵੀਡੀਓ ਦੇ ਉੱਪਰ ਲਾ ਦਿਆਂਗੇ।
ਉਹ ਵੀ ਤੋਰ ਦੂਜੀ ਵੀ ਚੱਲ
ਤੋਰੇ ਤਾਰੇ ਦੀ ਕੱਟੀ ਇਹ ਵੀ ਬਹੁਤ ਸਾਫ਼ ਆ ਗਈ, ਕੋਈ ਡਰਦੀ ਕਰਦੀ ਨਹੀਂ ਹੈਗੀ, ਖੁੱਲੀਆਂ ਛੱਡੀਆਂ ਹੋਈਆਂ ਵੀਰ ਦੀਆਂ।
ਹੋਰ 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 ਇਹ ਵੀ ਦੋਨੇ ਪੂਰੀਆਂ ਤੋਰੋ। ਚੱਲ ਦੂਸਰੀ ਵੀ ਚਲਾ ਲਓ।
ਦੋਸਤੋ, ਜਿਹੜੀ ਦੂਜੇ ਨੰਬਰ ਤੇ ਕੱਟੀ ਹੈਗੀ, ਮੱਥੇ ਤੇ ਟੇਢਾ ਕੱਟ ਤੇ ਨਾਸ ਬੱਗੀ, ਚਾਰ ਹੀ ਥਣ ਨੇ ਦੋਸਤੋ ਦੋਨਾਂ ਬੂਰਾ ਬੂਰੀਆਂ ਕੱਟੀਆਂ ਦੇ। ਜੇ ਕੋਈ ਵੀਰ ਇਕੱਠੀਆਂ ਲੈਣਾ ਚਾਹੁੰਦਾ ਤਾਂ ਮਾਨ ਤਾਨ ਵਧੀਆ ਹੋਊਗਾ, ਰੇਟ ਹੋਊਗਾ ਦੋਸਤੋ ਦੋਨਾਂ ਕੱਟੀਆਂ ਦਾ ਫੋਨ ਤੇ। ਲੈ ਚੱਲ ਵੀਰੇ। ਜਿਹੜੀ ਤੀਜੇ ਨੰਬਰ ਤੇ ਕੱਟੀ ਇਹਦੀ ਕਿੰਨੀ ਕੁ ਉਮਰ ਆ ਗਈ?
ਇਹ ਹੈਗੀ ਆ ਵੀਰੇ, ਮੰਨੋ ਵੀ ਤੇਰਾਂ ਕੁ ਮਹੀਨਿਆਂ ਦੀ ਆ ਇਹ।
ਇਹ ਜਿਹੜੀ ਆ ਪਹਿਲੀਆਂ ਬੂਰੀਆਂ ਦੋ ਕੱਟੀਆਂ ਦਿਖਾਈਆਂ, ਇਹਨਾਂ ਦੀ ਕਿੰਨੀ ਕੁ ਉਮਰ ਹੈ?
ਇਹ ਡੇਢ ਡੇਢ ਸਾਲ ਦੀ।
ਡੇਢ ਡੇਢ ਸਾਲ ਦੀ ਇਹਨਾਂ ਦੀ ਉਮਰ ਆ, ਕੋਈ ਬਾਰਾਂ ਮਹੀਨੇ ਨਹੀਂ, ਕੋਈ ਤੇਰਾਂ ਮਹੀਨੇ ਨਹੀਂ। ਜਿੰਨੀ ਕੁ ਉਮਰ ਦੱਸੀ ਆ ਮਾਲਕ ਨੇ ਆਪਾਂ ਉਨੀ ਕੁ ਦੱਸਣੀ ਆ, ਕੋਈ ਝੂਠ ਜ਼ਬਾਨ ਨਹੀਂ ਮਾਰਨਾ ਦੋਸਤੋ। ਵਿਕਣਾ ਕਰਨਾ ਉਹ ਕਹਿੰਦੇ ਪਰਮਾਤਮਾ ਨੂੰ ਪਤਾ ਵੀ ਸੌਦਾ ਵਿਕੇ ਨਾ ਵਿਕੇ, ਪਰ ਝੂਠ ਮਾਰਨਾ ਕੋਈ ਨਹੀਂ। ਦੋਸਤੋ, ਜਿਹੜੀ ਤੀਜੇ ਨੰਬਰ ਤੇ ਕੱਟੀ ਖੜੀ ਹੈਗੀ, ਬਹੁਤ ਹੀ ਪਿਆਰੀ ਕੱਟੀ ਹੈ, ਚਾਰ ਉਂਗਲਾਂ ਪੂਛ ਚਿੱਟੀ ਆ ਦੋਸਤੋ, ਮੋਹਰ ਵਾਲੇ ਕਰੈਕਟਰ ਸਾਰੇ ਕਵਰ ਕਰਦੀ ਹੈਗੀ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਹੈ, ਨਿੱਕਾ ਸਿੰਗ ਨੇੜੇ ਤੋਂ ਮੁੜ ਰਿਹਾ ਹੈਗਾ ਤੇ ਤੋਰੇ ਤਾਰੇ ਦੀ ਕੱਟੀ ਇਹ ਵੀ ਬਹੁਤ ਸਾਫ਼ ਹੈਗੀ। ਚਾਰ ਹੀ ਦੋਸਤੋ ਥਣ ਨੇ, ਕੋਈ ਫੋਟ ਸਾਂਗ ਨਹੀਂ ਗੀ। ਬਾਕੀ ਬਹੁਤ ਨਰਮ ਸੁਭਾਅ ਦੀ ਕੱਟੀ ਹੈ, ਕੋਈ ਜਲਦਬਾਜ਼ੀ ਅੱਚ ਵੀ ਨਹੀਂ ਕਰਦੀ। ਲੈ ਚੱਲ ਵੀਰੇ ਇਹਨੂੰ ਵੀ ਬੰਨ੍ਹ ਦੇ।
ਦੋਸਤੋ, ਮੋਹਰਾਂ ਵਾਲੇ ਸਾਰੇ ਕਰੈਕਟਰ ਕੱਟੀ ਕਵਰ ਕਰਦੀ ਹੈ ਕਿ ਨਿੱਕਾ ਸਿੰਗ, ਪਿਆਰਾ ਫੇਸ ਤੇ ਤੋਰੇ ਤਾਰੇ ਦੀ ਵੀ ਸਾਫ਼ ਆ ਗਈ। ਰੇਟ ਇਹਦਾ ਵੀ ਵੀਡੀਓ ਤੇ ਹੋਊਗਾ?
ਵੀਡੀਓ ਤੇ ਕਰ ਦਿੰਦੇ ਆ।
ਇਹਦਾ ਕਰ ਦਿਓ ਜੀ ਵੀਡੀਓ ਤੇ।
ਅਠਾਰਾਂ ਹਜ਼ਾਰ ਹੈ ਇਹਦਾ ਰੇਟ।
ਅਠਾਰਾਂ ਹਜ਼ਾਰ ਦੋਸਤੋ ਲੈਣ ਦੇਣ ਵਾਲਾ ਦਾ ਰੇਟ ਆ, ਮਾਣ ਤਾਣ ਤੁਹਾਡਾ ਜ਼ਰੂਰ ਹੋਊਗਾ। ਜਿਹੜੀਆਂ ਬੂਰੀਆਂ ਕੱਟੀਆਂ ਨੇ, ਇਹਨਾਂ ਦਾ ਰੇਟ ਫੋਨ ਤੇ ਕਰੋਗੇ?
ਇਹ ਫੋਨ ਤੇ ਕਰਾਂਗੇ।
ਹੋਊਗਾ ਜਾਇਜ਼ ਜੀ, ਕੋਈ ਜ਼ਿਆਦਾ ਤਾਂ ਨਹੀਂ ਹੋਣਾ ਦੋਸਤੋ, ਬਿਲਕੁਲ ਐਨ ਜਾਇਜ਼ ਰੇਟ ਹੋਊਗਾ।
ਜਾਇਜ਼, ਬਿਲਕੁਲ ਜਾਇਜ਼ ਕਰਾਂਗੇ। ਨਾ ਨਾ ਯਾਰ, ਜ਼ਿਆਦਾ ਹੀ ਕਰ।
ਤੇ ਜਿਹੜੀ ਚੌਥੇ ਨੰਬਰ ਤੇ ਕੱਟੀ, ਇਹਦੀ ਕਿੰਨੀ ਕੁ ਉਮਰ ਆਈ
ਦੇਖੋ ਜੀ ਇਹਦਾ, ਇਹ ਹੈਗੀ ਆ ਵੀਰੇ ਚੌਦਾਂ ਮਹੀਨੇ ਦੀ।
ਦੋਸਤੋ? ਬਿਲਕੁਲ ਐਨ ਛੋਟਾ ਮੱਥਾ, ਲੰਮਾ ਮੂੰਹ, ਬੋਤਲ ਵਰਗਾ ਤੇ ਟੌਪ ਦੇ ਜਿਹੜੀ ਮੰਨ ਲਾ ਵੀ ਕੰਨਾਂ ਵਾਲੀ ਕੁਆਲਿਟੀ ਹੈ। ਪੈਰ ਪੂਰਾਂ ਦੀ ਬਿਲਕੁਲ ਐਨ ਕੱਟੀ ਸਿੱਧੀ ਹੈ, ਸਟਰੇਟਨੈਸ ਢੂਹੀ, ਨਿਖੜਵੇਂ ਥਣ ਚਾਰੇ ਗੈਪ ਤੇ, ਕੋਈ ਥਣ ਇਕੱਠੇ ਨਹੀਂ ਹੈਗੇ, ਕੋਈ ਜਾਲੀ ਵਾਲਾ ਲੇਵਾ ਨਹੀਂ ਹੈਗਾ। ਕੁਆਲਿਟੀ ਦੋਸਤੋ ਮੈਟਰ ਕਰਦੀ ਹੈਗੀ। ਕੋਈ ਵੀਰ ਇੱਥੋਂ ਫੜ ਕੇ, ਕੋਈ ਇੱਥੋਂ ਫੜ ਕੇ, ਕੋਈ ਮੋਦੀ ਦੀ ਕਹਿੰਦਾ, ਸੋਦੀ ਦੀ ਕਹਿੰਦਾ ਗਾ। ਵੀਰ ਕਹਿੰਦਾ ਵੀ ਆਪਾਂ ਝੂਠ ਜ਼ਬਾਨ ਮਾਰਨਾ ਕੋਈ ਨਹੀਂ, ਆਪਣੀਆਂ ਕੱਢੀਆਂ ਹੋਈਆਂ ਨੇ ਖਰੀਦੀਆਂ। ਤੁਸੀਂ ਕੁਆਲਿਟੀ ਦੇ ਹਿਸਾਬ ਨਾਲ ਜਿਹੇ ਜਿਹੀ ਮਰਜ਼ੀ ਕੱਟੀ ਤਾਂ ਲਾ ਸਕਦੇ ਹੋ ਦੋਸਤੋ। ਕੋਈ ਨਾਂ ਨਹੀਂ ਦੱਸਣਾ ਵੀ ਕਿਹੜੇ ਸੀਮਨ ਦੀ ਹੈ, ਕੋਈ ਕਿੱਥੋਂ ਲਿਆਂਦੀ ਹੈਗੀ। ਕੁਆਲਿਟੀ ਨੂੰ ਦੇਖ ਕੇ ਤੁਸੀਂ ਮੁੱਲ ਲਾਉਣਾ ਦੋਸਤੋ। ਇਹਦਾ ਰੇਟ ਕੀ ਕਰਦੇ ਹੋ ਜੀ?
ਇਹਦਾ ਛੱਬੀ ਹਜ਼ਾਰ ਆ ਜੀ ਰੇਟ।
ਦੋਸਤੋ, ਛੱਬੀ ਹਜ਼ਾਰ ਲੈਣ ਦੇਣ ਵਾਲਾ ਦਾ ਰੇਟ ਹੈ। ਘਰੇ ਆਏ ਬੰਦੇ ਦਾ ਛੱਬੀ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋਊਗਾ ਦੋਸਤੋ। ਚਾਰ ਹੀ ਥਣ ਨੇ ਕੱਟੀ ਦੇ, ਬਾਕੀ ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਆ ਦੋਸਤੋ। ਤੇ ਜਿਹੜੀ ਪੰਜਵੇਂ ਨੰਬਰ ਤੇ ਕੱਟੀ ਦੇਖੀ ਨੇ,
ਇਹ ਵੀਰੇ ਡੇਢ ਸਾਲ ਦੀ ਕੱਟੀ ਆ।
ਇਹ ਡੇਢ ਸਾਲ ਦੀ ਹੈ ਕੱਟੀ ਜੀ।
ਹਾਂ, ਇਹਦਾ ਸਿੰਗ ਸੁੰਗ ਸਾਰਾ ਕੁਝ ਦੇਖੋ, ਚੈੱਕ ਕਰੋ।
ਦੋਸਤੋ, ਨਿੱਕਾ ਸਿੰਗ ਜਿਹਨੂੰ ਕਹਿੰਦੇ ਨੇ ਆਪਾਂ, ਸਿੰਗ ਵਿੱਚ ਦੀ ਰੁਪਈਆ ਨਹੀਂ ਲੰਘਦਾ, ਉਹ ਸਿੰਗ ਕਰ ਜਾਣਾ ਕੱਟੀ ਨੇ, ਕਿਉਂਕਿ ਹਜੇ ਛੋਟੀ ਹੈ, ਸਿੰਗ ਇੱਥੇ ਹੀ ਖੜ ਜਾਣਾਗਾ ਕੱਟੀ ਨੇ, ਗਰੋਥ ਹੋਰ ਜ਼ਿਆਦਾ ਕਰਨੀ ਹੈ। ਚਾਰ ਹੀ ਦੋਸਤੋ ਇਹਦੇ ਥਣ ਨੇ, ਪਿੱਠ ਪੁੜੇ ਦੀ ਬਣਤਰ ਕੱਟੀ ਦੀ ਇਹਦੀ ਵੀ ਬਹੁਤ ਸ਼ਾਨਦਾਰ ਹੈਗੀ। ਬਾਕੀ ਲੈਗ ਸਕੋਰ ਦੇਖ ਲਓ ਦੋਸਤੋ, ਬਹੁਤ ਨਜਾਇਜ਼ ਚੰਗਾ ਲੈਗ ਸਕੋਰ ਆ ਕੱਟੀ ਦਾ ਤੇ ਪਿੱਠ ਪੁੜੇ ਦੀ ਬਣਤਰ ਇਹਦੀ ਵੀ ਬਹੁਤ ਚੰਗੀ ਆ। ਲੈ ਚੱਲ ਵੀਰੇ, ਬੰਨ ਦੇ ਇਹਨੂੰ ਵੀ ਲਿਆ। ਇਹਦੀ ਉਮਰ ਕਿੰਨੀ ਗਈ
ਡੇਢ ਸਾਲ ਆ ਜੀ।
ਦੋਸਤੋ? ਇਹਦੀ ਵੀ ਉਮਰ ਵੀ ਕਹਿੰਦਾ ਵੀ ਡੇਢ ਸਾਲ ਹੈਗੀ। ਤੇ ਇਹਦਾ ਲੈਣ ਦੇਣ ਵਾਲਾ ਰੇਟ ਕੀ ਹੋਊਗਾ ਜੀ?
ਇਹਦਾ ਛੱਤੀ ਹਜ਼ਾਰ ਆ ਵੀਰੇ।
ਦੋਸਤੋ, ਇਹਦਾ ਰੇਟ ਛੱਤੀ ਹਜ਼ਾਰ ਲੈਣ ਦੇਣ ਵਾਲਾ। ਬੂਰੀਆਂ ਕੱਟੀਆਂ ਦਾ ਰੇਟ ਹੋਊਗਾ ਫੋਨ ਤੇ, ਬਾਕੀਆਂ ਕੱਟੀਆਂ ਦੇ ਰੇਟ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਰਹੇ ਹਾਂਗੇ। ਥਣ ਦੋਸਤੋ ਇਹਦੇ ਵੀ ਚਾਰ ਨੇ, ਝੋਲੀ ਇਹਦੇ ਵੀ ਚੰਗੀ ਹੈਗੀ।
ਦਿਖਾ ਦਿਓ ਥਣ, ਦਿਖਾ ਦਿਓ ਫੇਸ ਦਾ ਜੀ।
ਆਹ ਨੇੜੇ ਤੋਂ ਚੈੱਕ ਕਰ ਲਓ ਦੋਸਤੋ।
ਸੀਲ ਠੰਡੀ ਆ।
ਤੇ ਜਿਹੜੀ ਛੇਵੇਂ ਨੰਬਰ ਤੇ ਕੱਟੀ ਦੇਖੀ ਹੈ ਨਹੀਂ
ਇਹ ਕੱਢੋ ਜੀ।
ਦੋਸਤੋ, ਸਾਰੀਆਂ ਹੀ ਕੱਟੀਆਂ ਬੇਦਾਗ ਨੇ, ਇੱਕ ਤੋਂ ਇੱਕ। ਮੰਨ ਲਓ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਦੋਸਤੋ ਵੀਹ ਇੱਕੀ ਮਹੀਨਿਆਂ ਦੀ ਕੱਟੀ ਦੀ ਇਹਦੀ ਉਮਰ ਹੈ।
ਇਹ ਹੈਗੀ ਆ ਵੀਹ ਇੱਕੀ ਮਹੀਨੇ ਦੀ ਹੈਗੀ ਆ ਜੀ ਇਹ।
ਸਿੰਗ ਇਹਦਾ ਵੀ ਬਿਲਕੁਲ ਐਨ ਨਿੱਕਾ ਪਿਆਰਾ ਜਿਹਾ ਫੇਸ ਤੇ ਤੋਰੇ ਤਾਰੇ ਦੀ ਬਿਲਕੁਲ ਐਨ ਇਹ ਵੀ ਸਾਫ਼ ਹੈਗੀ ਕੱਟੀ।
ਨੇੜਿਓਂ ਦਿਖਾ ਦਿਓ ਥਣ ਜੀ। ਸਿੰਘ ਸਿੰਘ ਨੇੜਿਓਂ ਦਿਖਾ ਦਿਓ, ਥਣ ਦਿਖਾ ਦਿਓ ਜੀ।
ਥਣ ਹਵਾਨੇ ਦੀ ਇਹ ਵੀ ਝੋ ਮੰਨ ਲਓ ਵੀ ਕੱਟੀ ਖੁੱਲੀ ਹੈਗੀ ਤੇ ਚੰਗਾ ਕੱਦ ਆ ਦੋਸਤੋ। ਮੰਨ ਲਓ ਵੀ ਤਿੰਨ ਚਾਰ ਮਹੀਨੇ ਸਾਂਭ ਕੇ ਕੱਟੀ ਟੀਕੇ ਦੇ ਕਾਬਲ ਹੈਗੀ। ਜਿਹੜੂ ਐਦੂ ਬਾਅਦ ਵਾਲੀਆਂ ਚਾਰੇ ਕੱਟੀਆਂ ਨੇ, ਮੰਨ ਲਓ ਵੀ ਲਗਭਗ ਟੀਕੇ ਦੇ ਕਾਬਲ ਹੀ ਨੇ, ਕਿਉਂਕਿ ਸਮਾਈ ਦੇ ਹਿਸਾਬ ਨਾਲ ਚੰਗੀ ਸਮਾਈ ਤੋਂ ਕੱਟੀਆਂ ਆਈਆਂ ਹੋਈਆਂ ਨੇਗੀਆਂ। ਲੈ ਚੱਲ ਵੀਰੇ ਨੂੰ।
ਦੋਸਤੋ ਤੋਰਾ ਤਾਰਾ ਸਾਰੀਆਂ ਕੱਟੀਆਂ ਦੀ ਸਾਫ ਆ, ਕਿਸੇ ਪਾਸੇ ਵੀ ਕਿਸੇ ਕੱਟੀ 'ਚ ਹੱਥ ਧਰਾ ਹੈ ਨਹੀਂਗਾ। ਤੇ ਜਿਹੜੀ ਸੱਤਵੇਂ ਨੰਬਰ ਤੇ ਕੱਟੀ ਦੇਖੀ ਨੇ ਨੀਲੀ ਰਾਵੀ ਟੱਚ 'ਚ, ਇਹ ਦੋ ਦੰਦ ਆ, ਉਹ ਪੈਂਦੀ ਇਹ ਨੀਲੀ ਰਾਵੀ ਟੱਚ 'ਚ ਹਨਾ ਜੀ।
ਇਹ ਦੋ ਦੰਦਾ ਭਰਾ, ਪਹਿਲਾਂ ਦੱਸ ਦੇ। ਹਾਂ ਹਾਂ, ਤਾਰਾਂ ਲਈ ਜਾਂਦੀ ਅੱਜ।
ਦੋਸਤੋ ਮੱਥੇ ਤੇ ਅੱਖਾਂ, ਪੂਛ, ਧੁੰਨ ਤੇ ਥਣ ਤਾਂ ਨਹੀਂ ਹੈਗੇ ਇਹਦੇ ਜੀ।
ਨਾ ਚਾਰ ਥਣ ਆ ਵੀਰੇ,
ਦੋਸਤੋ ਚਾਰ ਥਣ ਨੇਗੇ, ਚਾਰੇ ਥਣ ਕਾਲੇ ਨੇ, ਨੀਲੀ ਰਾਵੀ ਵਾਲੇ ਸਾਰੇ ਕਰੈਕਟਰ ਕਵਰ ਕਰਦੀ ਹੈ ਦੋਸਤੋ।
ਸਾਰੀਆਂ ਨਿਸ਼ਾਨੀਆਂ ਨੇ। ਵਜਨ ਬਹੁਤ ਆ ਕੱਟੀ 'ਚ,
ਬਿਲਕੁਲ ਐਨ ਟੀਕੇ ਦੇ ਕਾਬਲ ਹੈ, ਜੇ ਕੋਈ ਵੀਰ ਪੰਦਰਾਂ ਵੀਹ ਦਿਨ ਸਾਂਭ ਕੇ ਟੀਕਾ ਬਣਾਉਣਾ ਚਾਹੁੰਦਾ ਤਾਂ ਕੱਟੀ ਲੈ ਸਕਦੀ ਹੈਗੀ।
ਅੱਜ ਸਤਾਰਾਂ ਦਿੰਦੀ ਆ ਕੱਟੀ,
ਤਾਰਾਂ ਦੋਸਤੋ ਦੇਈ ਜਾਂਦੀ ਹੈ ਵੀਰ ਕਹਿੰਦਾ ਕੱਟੀ ਜਿਹੇ ਜੀ ਗੱਲ ਹੋਊਗੀ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ, ਕੋਈ ਝੂਠ ਤਪਾਣ ਨਹੀਂ ਮਾਰਨਾ।
ਇੱਕ ਦੋ ਦਿਨ ਚ ਫੇਰ ਕਰ।
ਅੰਗਾਂ ਪੈਰਾਂ ਦੀ ਦੋਸਤੋ ਇਹ ਵੀ ਕੱਟੀ ਬਹੁਤ ਖੁੱਲੀ ਹੈਗੀ। ਲੈ ਚੱਲ ਵੀਰੇ ਬੰਨ ਦੇ। ਦੋਸਤੋ ਲੰਮੀ ਧੌਣ, ਮਟਕ ਮਟਕ ਚਾਲ ਦੇਖ ਲਓ ਦੋਸਤੋ।
ਥਣ ਵੀ ਦਿਖਾ ਦਿਓ ਪੰਡਤ ਜੀ ਇਹਨਾਂ ਦੇ।
ਥਣ ਦੇਖ ਲਈ, ਚਾਰ ਹੀ ਥਣ ਨੇਗੇ, ਕਿਸੇ ਕੱਟੀ ਦੇ ਕੋਈ ਫੋਟ ਛਾਂਗ ਨਹੀਂ ਆ, ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ, ਚਾਰ ਹੀ ਥਣ ਨੇਗੇ। ਤੇ ਇਹਦਾ ਰੇਟ ਕੀ ਆ ਲੈਣ ਦੇਣ ਵਾਲਾ ਜੀ?
ਇਹਦਾ ਪੰਤਾਲੀ ਆ ਭਰਾ ਲੈਣ ਦੇਣ।
ਇਹਦਾ ਰੇਟ ਲੈਣ ਦੇਣ ਵਾਲਾ ਪੰਤਾਲੀ ਹਜ਼ਾਰ ਆ। ਮਾਨਤਾਨ ਤਾਂ ਹੋਊਗਾ ਜੀ ਘਰੇ ਆਏ ਬੰਦੇ ਦਾ।
ਯਾਰ ਕਰਾਂਗੇ ਕਿਵੇਂ ਨਹੀਂ ਕਰਾਂਗੇ ਮਾਨ ਤਾਂ।
ਦੋਸਤੋ ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ। ਕੱਟੀਆਂ ਦੇ ਦੋਸਤੋ ਰੇਟ ਬਿਲਕੁਲ ਲੈਣ ਜਾਇਜ਼ ਰੇਟ ਨੇ, ਕੋਈ ਜ਼ਿਆਦਾ ਨਹੀਂ। ਜਿਹੜਾ ਨਗੀਨਾ ਲਿਆਂਦਾ ਵੀਰੇ, ਇਹ ਕਿੱਥੋਂ ਲਿਆਂਦਾ ਨਗੀਨਾ?
ਇਹ ਆਪਣੇ ਘਰ ਦੀ ਝੋਟੀ ਆ।
ਦੋਸਤੋ ਇਹ ਹੈਗੀ ਹੈ ਕੱਟੀ ਘਰ ਦੀ। ਦੋਸਤੋ ਬਹੁਤ ਟੌਪ ਕੁਆਲਿਟੀ, ਜਿਵੇਂ ਆਪਾਂ ਕਹਿੰਦੇ ਨੇ ਵੀ ਹਰਿਆਣੇ 'ਚ ਦੋ ਲੱਖ ਦੀ ਕੱਟੀ ਵੇਗੀ, ਢਾਈ ਲੱਖ ਦੀ ਕੱਟੀ ਵੇਗੀ, ਉਹਨਾਂ ਕੱਟੀਆਂ 'ਚੋਂ ਇੱਕ ਕੱਟੀ ਇਹ ਹੈ ਦੋਸਤੋ, ਨਜਾਇਜ਼ ਚੰਗੀ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਚੰਗੀ ਹੈਗੀ, ਸਿੰਗ ਬਿਲਕੁਲ ਐਨ ਨਿੱਕਾ ਤੇ ਫੇਸ ਕੁਆਲਿਟੀ ਵੀ ਬਹੁਤ ਪਿਆਰੀ ਹੈ ਵੀਰੇ। ਇਧਰ ਨੂੰ ਲੰਮੀ ਲੈ ਜਾ, ਤੋੜ ਕੇ ਦਿਖਾ ਦੇ ਇੱਕ ਵਾਰੀ। ਦੋਸਤੋ ਲੈਗ ਸਕੋਰ ਦੇਖ ਸਕਦੇ ਹੋ ਤੁਸੀਂ, ਥਣ ਇਹਦੇ ਵੀ ਚਾਰ ਹੀ ਨੇ ਦੋਸਤੋ। ਪਿੱਠ ਪੁੜੇ ਦੀ ਬਣਤਰ ਵੀ ਕੱਟੀ ਦੀ ਬਹੁਤ ਚੰਗੀ ਹੈਗੀ। ਇਹਦਾ ਰੇਟ ਫੋਨ ਤੇ ਕਰਾਂਗੇ ਜੀ।
ਇਹ ਫੋਨ ਤੇ ਭਰਾ ਕਰਾਂਗੇ।
ਦੋਸਤੋ ਇਹਦਾ ਰੇਟ ਕਰਾਂਗੇ ਵੀਰ ਕਹਿੰਦੇ ਫੋਨ ਤੇ। ਜੇ ਕਿਸੇ ਮੇਰੇ ਵੀਰ ਨੇ ਚੰਗੀ ਪੇਮੈਂਟ ਲਾਉਣੀ ਹੈ, ਵੀਰਾਂ ਕੋਲੇ ਘਰੇ ਮੱਝ ਖੜੀ ਹੈ, ਚੰਗਾ ਦੁੱਧ ਦਿੱਤਾ ਹੋਇਆਗਾ, ਜੇ ਕਿਸੇ ਮੇਰੇ ਵੀਰ ਨੇ ਚੰਗੇ ਰਿਕਾਰਡ ਵਾਲੀ ਕੱਟੀ ਲੈਣੀ ਹੈ ਤਾਂ ਬਾਈਆਂ ਨਾਲ ਜ਼ਰੂਰ ਸੰਪਰਕ ਬਣਾ ਲਿਓ। ਪਿੰਡ ਹੈਗਾ ਵੀਰਾਂ ਦਾ ਰਾਈਆ ਤੇ ਜ਼ਿਲ੍ਹਾ ਹੈਗਾਗਾ ਬਠਿੰਡਾ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪਚਾਸੀ ਪਚਾਸੀ ਸੱਤ ਸੌ ਇੱਕ। ਤੇ ਜਿਹੜੀ ਛੇਵੇਂ ਨੰਬਰ ਤੇ ਕੱਟੀ ਦੇ ਆ ਦਸਵੇਂ ਨੰਬਰ ਤੇ ਕੱਟੀ ਦੇਖੀ ਨੇ, ਇਹਦਾ ਕੀ ਡਿਟੇਲ ਹੈ ਜੀ?
ਇਹ ਖੀਰੀ ਆ ਵੀਰੇ ਮੂੰਹੋਂ
ਦੋਸਤੋ ਫੁੱਲ ਵੱਡਾ ਕੱਦ ਕਾਠ, ਟੀਕੇ ਦੇਣ ਬਿਲਕੁਲ ਕਾਬਲ।
ਖੀਰੀ ਆ, ਸਿੰਗ ਮੀਣੇ ਆ ਜੀ,
ਸਿੰਗ ਕਿਵੇਂ ਨੇ ਇਹਦੇ? ਸਿੰਗ ਦੋਸਤੋ ਕੱਟੀ ਦੇ ਮੀਨੇ ਨੇ, ਫੁੱਲ ਵੱਡਾ ਕੱਦ ਕਾਠ, ਸਾਰੀਆਂ ਕੱਟੀਆਂ ਨਾਲੋਂ ਹੀ ਵੱਡੀ ਹੈ ਦੋਸਤੋ। ਪਿਆਰਾ ਫੇਸ, ਸੀਲ ਠੰਡੀ ਆ ਦੋਸਤੋ, ਚੰਗਾ ਲੈਗ ਸਕੋਰ ਆ ਕੱਟੀ ਦਾ।
ਸੀਲ ਠੰਡੀ ਆ,
ਬਾਕੀ ਹੁਣੀ ਇਸ ਟਾਈਮ ਹੀ ਮੋਢੇ ਆਉਂਦੀ, ਖੀਰੀ ਆ ਦੁੱਧ ਦਾ ਹੁੰਦਾ ਜਮਾ।
ਖੀਰੀ ਆ ਵੀਰੇ, ਚੈੱਕ ਕਰਾ ਦਿਓ, ਕੋਈ ਦਿੱਕਤ ਨਹੀਂ।
ਦੋਸਤੋ ਫੁੱਲ ਵੱਡਾ ਕੱਦ ਕਾਠ ਕਰੂਗੀ ਕੱਟੀ, ਮੀਣੀ ਕੱਟੀ ਆ, ਸਿੰਗ ਦੋਸਤੋ ਹਲਦੀ ਨਹੀਂ, ਚਾਰ ਥਣ ਨੇ, ਫੋਟ ਛੰਗ ਨਹੀਂ ਹੈਗੀ। ਲੈ ਚੱਲ ਵੀਰੇ ਬੰਨ ਦੇ।
ਇਹਦਾ ਕੀ ਰੇਟ ਕਰਿਆ ਜੀ?
ਇਹਦਾ ਰੇਟ ਵੀ ਫੋਨ ਤੇ ਹੀ ਕਰ ਲਾਂਗੇ ਮਹਾਰਾਜ।
ਦੋਸਤੋ, ਇਹਦਾ ਰੇਟ ਵੀ ਹੋਊਗਾ ਫੋਨ ਤੇ। ਫੁੱਲ ਵੱਡਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਵੀ ਝੋਟੀ ਦੀ ਬਹੁਤ ਚੰਗੀ ਹੈ, ਬਰੀਕ ਸਕਿਨ ਦੋਸਤੋ, ਪਿਆਰੀ ਜੀ ਫੇਸ ਕੁਆਲਿਟੀ। ਲੈਣ ਦੇਣ ਵਾਲਾ ਰੇਟ ਵੀਰ ਨੇ ਬਿਲਕੁਲ ਐਨ ਜੈਨੂਇਨ ਪ੍ਰਾਈਜ਼ ਕੀਤੇ ਨੇ। ਇੱਕੋ ਘਰੇ ਨੌ ਦਸ ਇੱਕੋ ਘਰੇ ਨੌ ਦਸ ਕੱਟੀਆਂ ਦੀ ਵੀਡੀਓ ਕਵਰ ਕੀਤੀ ਹੈ।
ਤੇ ਬੱਚੀਆਂ ਵੀ ਦਿਖਾ ਦਿਓ।
ਜੇ ਕਿਸੇ ਮੇਰੇ ਵੀਰ ਦੇ ਨਗ ਪਸੰਦ ਆਉਂਦਾ ਗਾ ਤਾਂ ਵੀਰਾਂ ਦੇ ਘਰੇ ਚੰਗੀ ਤਰ੍ਹਾਂ ਘਰੇ ਆ ਕੇ ਨਿਰਖ ਪਰਖ ਨਾਲ ਤਸੱਲੀ ਕਰਕੇ ਦੋਸਤੋ ਖਰੀਦਦਾਰੀ ਕਰ ਸਕਦੇ ਹੋਗੇ।
ਦੋ ਹੋਰ ਆ ਗਏ ਜੀ। ਆ ਬੱਚੀ ਵੀ ਦਿਖਾ ਦਿਓ।
ਦੋਸਤੋ, ਜਿਹੜੀਆਂ ਪਹਿਲੇ ਨੰਬਰ ਤੇ ਬੂਰੀਆਂ ਕੱਟੀਆਂ ਦਿਖਾਈਆਂ ਨੇ, ਅੱਜ ਕੱਲ੍ਹ ਇਹਨਾਂ ਦੀ ਟ੍ਰੈਂਡਿੰਗ ਟ੍ਰੈਂਡਿੰਗ 'ਚ ਡਿਮਾਂਡ ਚੱਲ ਰਹੀ ਹੈ, ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਇਸ ਤਰ੍ਹਾਂ ਦੀਆਂ ਕੱਟੀਆਂ।
ਦੇਖੋ ਇਹਦਾ ਥਣ ਲੇਵਾ ਦੇਖੋ ਜੀ, ਥਣ ਦੇਖੋ ਮਹਾਰਾਜ।
ਚਾਰ ਥਾਣੇ, ਖੁੱਲੇ ਹਵਾਨੇ ਦੀਆਂ, ਖੁੱਲੀ ਝੋਲੀ ਦੀਆਂ, ਸੀਲ ਸਾਂਤ, ਠੰਡੇ ਸੁਭਾਅ ਵਾਲੀਆਂ ਕੱਟੀਆਂ।
ਆਹ ਦੇਖੋ ਇਹਦੀ ਝੋਲੀ ਦੇਖੋ, ਬਹੁਤ ਪਾਲੀ ਹੋਈ ਆ ਬੰਦੇ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਲੈ।